ਫਾਜਿਲਕਾ ਦੇ ਦਿਵਿਆ ਜੋਤੀ ਜਾਗਰਤੀ ਸੰਸਥਾਨ ਦੇ ਨੇੜੇ ਇੱਕ ਸਕੂਲੀ ਬੱਚਿਆਂ ਦੇ ਨਾਲ ਭਰੇ ਹੋਏ ਆਟੋ ਦੀ ਦੂਜੇ ਆਟੋ ਰਿਕਸ਼ਾ ਦੇ ਨਾਲ ਟੱਕਰ ਹੋ ਗਈ, ਜਿਸ ਦੇ ਚਲਦਿਆਂ ਇੱਕ ਸਕੂਲੀ ਬੱਚਾ ਜ਼ਖਮੀ ਹੋ ਗਿਆ, ਜਿਸ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਮੌਕੇ ਤੇ ਮੌਜੂਦ ਸਕੂਲੀ ਬੱਚਿਆਂ ਦੇ ਨਾਲ ਭਰੇ ਆਟੋ ਦੇ ਚਾਲਕ ਨੇ ਦੱਸਿਆ ਕਿ ਉਹ ਸਕੂਲੀ ਬੱਚਿਆਂ ਨੂੰ ਸਕੂਲ ਤੋਂ ਘਰ ਛੱਡਣ ਦੇ ਲਈ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਇੱਕ ਆਰਓ ਵਾਲਿਆਂ ਦੇ ਆਟੋ ਵੱਲੋਂ ਉਸ ਦੇ ਆਟੋ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਚਲਦਿਆਂ ਇੱਕ ਸਕੂਲੀ ਬੱਚੇ ਨੂੰ ਕਾਫੀ ਚੋਟ ਆਈ ਹੈ ਅਤੇ ਬਾਕੀ ਬੱਚੇ ਬਾਲ-ਬਾਲ ਬਚ ਗਏ। ਆਟੋ ਦੇ ਵਿੱਚ ਕੁੱਲ ਅੱਠ ਤੋਂ ਨੌਂ ਬੱਚੇ ਸਵਾਰ ਸਨ, ਜਿਨ੍ਹਾਂ ਨੂੰ ਡਰਾਈਵਰ ਘਰ ਛੱਡਣ ਦੇ ਲਈ ਜਾ ਰਿਹਾ ਸੀ। ਉਧਰ ਦੁਰਘਟਨਾ ਦੀ ਸੂਚਨਾ ਪਾ ਕੇ ਸਕੂਲ ਦੇ ਟੀਚਰ ਵੀ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਵੱਲੋਂ ਬੱਚਿਆਂ ਨੂੰ ਸੰਭਾਲਿਆ ਗਿਆ ਅਤੇ ਉਹਨਾਂ ਨੂੰ ਘਰ ਭੇਜਿਆ ਗਿਆ। ਜਾਣਕਾਰੀ ਦਿੰਦੇ ਹੋਏ ਟੀਚਰਾਂ ਨੇ ਦੱਸਿਆ ਕਿ ਉਹਨਾਂ ਨੂੰ ਦੁਰਘਟਨਾ ਦੀ ਜਾਣਕਾਰੀ ਮਿਲੀ ਹੈ, ਜਿਸ ਤੋਂ ਬਾਅਦ ਉਹ ਇੱਥੇ ਮੌਕੇ ਤੇ ਪਹੁੰਚੇ ਹਨ। ਉਹਨਾਂ ਨੇ ਕਿਹਾ ਕਿ ਸਾਰੇ ਸਕੂਲੀ ਬੱਚਿਆਂ ਨੂੰ ਸੰਭ- ਸੰਭਾਲ ਲਿਆ ਗਿਆ ਹੈ ਅਤੇ ਇੱਕ ਜ਼ਖਮੀ ਬੱਚੇ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉਧਰ ਮੌਕੇ ਤੇ ਦੂਜੇ ਆਟੋ ਦੇ ਮਾਲਕ ਵੀ ਪਹੁੰਚੇ, ਜਿਨ੍ਹਾਂ ਵੱਲੋਂ ਆਪਣੇ ਡਰਾਈਵਰ ਨੂੰ ਕੋਸਣਾ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਨੇ ਕਈ ਤਰ੍ਹਾਂ ਦੇ ਆਰੋਪ ਵੀ ਲਗਾਏ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬੱਚਿਆਂ ਦੀ ਸਾਰ ਸੰਭਾਲ ਕੀਤੀ ਜਾ ਰਹੀ ਹੈ ਅਤੇ ਬੱਚਿਆਂ ਨੂੰ ਘਰ ਭੇਜਿਆ ਜਾ ਰਿਹਾ ਹੈ। ਫਾਜ਼ਿਲਕਾ ਦੀਆਂ ਤਸਵੀਰਾਂ, ਫਾਜ਼ਿਲਕਾ ਦੇ ਦਿਵਿਆ ਜੋਤੀ ਜਾਗਰਤੀ ਸੰਸਥਾਨ ਦੇ ਨੇੜੇ ਇਹ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਇੱਕ ਸਕੂਲੀ ਬੱਚਾ ਜ਼ਖਮੀ ਹੋ ਗਿਆ ਹੈ।
ਆ ਰਹੇ ਸੀ ਜੀ ਬੱਚਿਆਂ ਨੂੰ ਛੁੱਟੀ ਲਿਆ ਕੇ, ਤੇ ਆ ਪਾਣੀ ਵਾਲੇ ਆਟੋ ਨੇ ਪਤਾ ਨਹੀਂ ਇਹਨੂੰ ਕੀ ਹੋਇਆ ਕੀ ਨਹੀਂ, ਇਹਨੇ ਲਿਆ ਕੇ ਯਕਦਮ ਵਿੱਚ ਮਾਰਿਆ ਸਾਈਡ ਤੇ, ਪੂਰਾ ਆਟੋ ਨਿਕਲ ਗਿਆ ਸਾਈਡ ਤੇ, ਅੜਾਤੀ ਗੱਡੀ ਤੇ ਸਾਈਡ ਤੇ ਬੈਠੇ ਬੱਚੇ ਦੇ ਲੱਗੀ ਚੋਟ, ਬਹੁਤ ਬੁਰੀ ਤਰ੍ਹਾਂ ਚੋਟ ਲੱਗੀ ਆ।
ਹਾਂ। ਜੀ। ਅੱਛਾ, ਕਿਹੜੇ ਕਿਹੜੇ ਸਕੂਲ ਦੇ ਬੱਚੇ ਹੈਗੇ ਸੀ?
ਉਹ ਅੰਮ੍ਰਿਤ ਮਾਡਲ ਸਕੂਲ ਦੇ।
ਕਿੰਨੇ ਬੱਚੇ?
ਬੱਚੇ ਮੇਰੇ ਕੋਲ ਅੱਠ ਨੌਂ ਹੈਗੇ ਜੀ।
ਸੱਟ ਵੱਜੀ ਬੱਚੇ ਨੂੰ ਕਿਸੇ ਨੂੰ?
ਇੱਕ ਨੂੰ ਵੱਜੀ ਹੈ ਜੀ, ਬਹੁਤ ਜ਼ਿਆਦਾ ਵੱਜੀ ਆ।
ਅੱਛਾ, ਕਿੱਥੇ ਲੈ ਗਏ ਉਹਨੂੰ?
ਗਗਨ ਅਨਮੋਲ ਗਗਨ ਕੋਲ ਇਹ ਨਾਲ ਸੀਗੇ ਮੇਰੇ ਇਹ ਮੌਕੇ ਤੇ ਸੀਗੇ, ਪੈਰ ਤੇ ਵਾਹਵਾ ਸੱਟ ਵੱਜੀ ਜੀ ਉਹਦੇ ਬਹੁਤ।
ਤੁਸੀਂ ਲੈ ਕੇ ਗਏ ਹੋ? ਅੱਛਾ ਅੱਛਾ, ਬੱਚੇ ਦੇ ਅਨਮੋਲ ਗਰੋਵਰ ਕੋਲ ਲੈ ਗਏ ਆ?
ਹਾਂਜੀ, ਬਹੁਤ ਸੱਟ ਵੱਜੀ ਅਨਮੋਲ ਗਰੋਵਰ ਕੋਲ। ਇਹਨੇ ਪਤਾ ਨਹੀਂ ਕੀ ਖਾਦਾ ਹੋਇਆ ਬੰਦੇ ਨੇ, ਇਹਨੇ ਕਿੱਥੋਂ ਲਿਆ ਕੇ ਮਾਰੀ ਤੇ ਦੇਖ ਲਓ।
ਤੇ ਆਹ ਆਟੋ ਆ ਗਿਆ। ਅੱਛਾ, ਕਿਹੜਾ ਬੰਦਾ ਕਿਹੜਾ ਸੀ?
ਕੀ ਹਾਲ ਕਰ ਦਿੱਤਾ ਮਾਰ ਕੇ।
ਓ ਯਾਰ ਗੱਡੀ ਖੜੀ, ਅੜੇ ਬਾਅਦ ਵੀ ਗੱਡੀ ਕਿੱਥੇ ਖੜੀ ਹੈ? ਅੜੇ ਅੜੇ ਬਾਅਦ ਵੀ ਗੱਡੀ ਕਿੱਥੇ ਖੜੀ ਹੈ?
ਤੇ ਵਿੱਚ ਲਿਖੋ ਵੀਰੇ, ਆਸ਼ਕੀ ਟੱਟੂ ਸਾਲਾ ਹਟੇ ਮੋਬਾਈਲ ਤੇ ਕੁੜੀਆਂ ਗੱਲਾਂ ਕਰਦਾ ਪਿਆ। ਮੈਨੂੰ ਐਕਸੀਡੈਂਟ ਤੋਂ ਪਹਿਲਾਂ ਪੰਦਰਾਂ ਫੋਨ ਕੀਤੇ ਨੇ ਮੈਂ, ਮੇਰੇ ਮੁੰਡੇ ਨੇ ਪੰਦਰਾਂ ਫੋਨ ਕੀਤੇ, ਇਹਨੇ ਇੱਕ ਫੋਨ ਨਹੀਂ ਚੱਕਿਆ।
ਜੀ।
ਹਰ ਟਾਈਮ ਮੋਬਾਈਲ ਲਾ ਕੇ ਬੈਠਦਾ ਹੈ। ਇਹਦਾ ਪਿਓ ਵੀ ਇਹਦੇ ਤੋਂ ਦੁਖੀ ਹੈਗਾ ਜੇ, ਇਹਨੂੰ ਘਰ ਕੱਢਣ ਨੂੰ ਫਿਰਦਾ ਹੈ।
ਜੀ। ਇਹ ਕਿੰਨਾ ਦੇ ਕਿਹੜੇ ਆ- ਆ- ਇਹ ਤੁਹਾਡਾ ਤੁਹਾਡਾ ਪਾਣੀ ਦਾ ਤੁਸੀਂ?
ਇਹ ਮੇਰਾ ਆਟੋ ਹੀ ਯਾਰ ਹੈ। ਮੇਰਾ ਆਪਦਾ ਮੇਰਾ ਪਾਣੀ ਦਾ ਕੰਮ ਹੈ, ਇਹਨੂੰ ਅਸੀਂ ਨੌਕਰੀ ਤੇ ਰੱਖਿਆ ਹੈ।
ਅੱਛਾ,
ਸਾਲੇ ਨੇ ਕਬਾੜਾ ਕਰਕੇ ਹੱਥਾਂ ਫੜ ਕੇ ਅਗਲੇ ਦਾ ਸੱਤੇ ਨਾਲ ਵੱਖਰਾ ਕਰਕੇ ਦਿੱਤਾ।
ਸੱਤੇ ਜਵਾਕ ਮਾਰਦਾ ਇਹਨੇ। ਔਰ ਇਸ ਤੋਂ ਬਾਅਦ ਕੀ ਗੱਡੀ ਤਾਂ ਸਾਲੀ ਬਣ ਜਾਏਗੀ, ਗੱਡੀ ਤਾਂ ਬਣ ਜਾਏਗੀ, ਗੱਡੀ ਦਾ ਕੀ ਹੈ?
ਇਹ ਸਭ ਕੁੜੀਆਂ ਦਾ ਚੱਕਰ ਹੈਗਾ। ਹਲੇ ਕੁੜੀਆਂ ਦਾ ਚੱਕਰ ਨਾਲ ਦੋਨੇ ਬਚ ਜਾਂਦੇ।
ਕੀ ਇਹ ਤੇਜ਼ ਹੈਗਾ ਸੀ ਆਟੋ ਵੀਰੇ?
ਉਹ ਇਹ ਕੰਨ ਨਾਲ ਲੱਗਿਆ ਮੋਬਾਈਲ, ਪਤਾ ਹੀ ਨਹੀਂ ਲੱਗਦਾ ਬੰਦੇ ਨੂੰ।
ਤੇਜ਼ ਤੇਜ਼ ਸੀਗਾ, ਤੇਜ਼ ਸੀ।
ਇਹ ਸੀਗਾ ਜੀ, ਪਤਾ ਨਹੀਂ ਇਹਨੇ ਕਿਵੇਂ ਅੜਾਤੀ, ਸਾਰਾ ਆਟੋ ਲੰਘ ਗਿਆ ਉਹਨੇ ਸਾਈਡ ਤੋਂ।
ਮੇਰੀ ਗੱਲ ਸੁਣ, ਸਾਈਡ ਕਿੰਦੀ ਆ? ਐ ਸਾਈਡ ਕਿੰਦੀ ਸਾਈਡ ਹੁੰਦੀ ਆ? ਤੁਸੀਂ ਦੱਸੋ।
ਤੇ ਮੇਰੇ ਗੱਡੀ ਦਾ ਵੇਖ ਕਿੱਥੇ ਖੜੀ ਹੈ ਇਹ ਤਾਂ ਤੇਰੀ ਇੱਥੇ ਆਈ ਹੈ।
ਤੇ ਉਹ ਸਾਈਡ ਉਹ ਬਾਈ ਆ ਸਾਈਡ ਤੇ ਹੈਗਾ ਸੀ ਸਾਰੀ। ਕੈਮਰੇ ਲੱਗੇ ਨੇ ਬਾਈ, ਕੈਮਰੇ ਚੈੱਕ ਕਰ ਲਓ, ਮੇਰੀ ਗਲਤੀ ਨਹੀਂ ਗੀ।
ਚੱਕੋ ਕੈਮਰੇ ਚੈੱਕ ਕਰੋ ਸਾਰੇ, ਇੱਥੇ ਲੱਗੇ ਆ ਕੈਮਰੇ, ਚੈੱਕ ਕਰ ਲਓ।
ਕੈਮਰੇ ਜਿੱਦੇ ਮਰਜ਼ੀ ਚੈੱਕ ਕਰ ਲਓ, ਕੈਮਰੇ ਚੈੱਕ ਕਰ ਲਓ, ਮੇਰੀ ਗਲਤੀ ਨਹੀਂ ਗੀ ਯਾਰ।
ਉਹ ਵੀ ਤਾਂ ਆਪਦੀ ਸਾਈਡ ਤੇ ਖਲੋਤਾ ਹੈ।
ਚੈੱਕ ਕਰਾ ਲਓ
ਉਹ ਬਾਊ, ਮੈਂ ਇਸ ਸਾਈਡ,
ਉਹ ਵੀ
ਕੈਮਰੇ, ਚੈੱਕ ਕਰਾ ਲਓ।
ਓ ਯਾਰ, ਮੈਂ ਇਸ ਸਾਈਡ ਤੇ ਹੈਗਾ ਸੀ, ਉਹ ਇਸ ਸਾਈਡ ਤੋਂ ਇੰਨੀ ਸਪੀਡ ਤੇ।
ਸਾਈਡ ਤੇ ਖਲੋਤਾ ਹੈ। ਅਬ ਕਰਦੇ ਕਰਦੀ ਇੱਧਰ ਆ ਗਿਆ ਨਾ।
ਓ ਯਾਰ, ਇਸ ਸਾਈਡ ਤੇ ਆਇਆ ਉਹ ਸਾਰੀ।
ਮੈਂ ਇਸ ਸਾਈਡ ਤੇ ਆ ਗਿਆ
ਨਹੀਂ ਨਹੀਂ, ਡਿੱਗਿਆ ਤਾਂ ਉਤਰੀ ਯਾਰ, ਪਾਣੀ ਤਾਂ ਉਤਰੀ ਗਿਆ ਚੱਕਰਿਆ।
ਸਾਲਾ ਦੋ ਰੁਪਏ ਕੈਨੀ ਚੋਂ ਸਾਰੇ ਬਚਦੇ ਮਰਦੇ ਨੇ।
ਜਨਾਬ। ਇਹ ਹੈਲੋ, ਜਿਹੜੇ ਤੁਸੀਂ ਮਗਰ ਸੀ, ਕੀ ਕਹਿੰਦੇ ਵੀ ਇਸ ਸਾਈਡ ਤੇ ਆ ਗਿਆ।
ਮੈਨੂੰ ਅੱਗ ਲੱਗੀ ਹੈ।
ਇਹ ਤਾਂ ਪਲਟੇ ਬਾਅਦ ਇੱਧਰ ਹੋਇਆ।
ਉਹ ਪਾਣੀ ਤਾਂ ਉੱਧਰ ਡੁੱਲਿਆ ਪਿਆ, ਪਾਣੀ ਤਾਂ ਪਰਲੀ ਸਾਈਡ ਡੁੱਲਿਆ ਪਿਆ।
ਉਹ ਆਟੋ ਤਾਂ ਮੌਕੇ ਤੇ ਉੱਥੇ ਹੀ ਖੜਾ, ਉਹ ਤਾਂ ਹਿੱਲਿਆ ਹੀ ਨਹੀਂ ਵਿਚਾਰਾ।
ਉਹ ਗਲਤ ਜਗ੍ਹਾ ਤੇ ਦੇਖ, ਕਿੰਨੀ ਸਹੀ ਜਗ੍ਹਾ ਤੇ ਖਲੋਤਾ ਹੈ।
ਉਹਦੀ ਗਲਤੀ ਕੱਢ ਲੈ ਤੂੰ।
ਓ ਯਾਰ, ਮੈਂ ਤਾਂ ਰੋਡ ਤੇ ਹੈਗਾ ਸੀ ਇਸ ਸਾਈਡ, ਐਵੇਂ ਉਧਰ ਆਇਆ।
ਤੂੰ ਉਧਰੋਂ ਆਇਆ ਮਰਿਆ, ਇੱਧਰ ਐਕਸੀਡੈਂਟ ਕੀਤਾ ਹੈ, ਕਰਕੇ ਹਾਂ ਉਧਰ ਠੁਕਦਾ ਠੁਕਦਾ ਇੱਧਰ ਕੀਤਾ ਹੈਂਡਲ ਤੂੰ। ਪਚਵੰਜਾ ਸਾਲ ਹੋ ਗਈ ਮੇਰੀ ਉਮਰ ਗਧੇ ਚਾਰਦਿਆਂ ਨੂੰ, ਬੰਦੇ ਨਹੀਂ ਚਾਰੇ।
ਓ ਯਾਰ ਬਾਊ, ਮੈਂ ਕਹਿੰਦਾ ਮੈਂ ਸਾਰੀ ਉਮਰ ਕੰਮ ਕੀਤਾ ਹੈ ਜੋ।
ਪਲੀਜ਼, ਬੁਰਾ ਹਾਲ ਕਰਤਾ ਇਹਨੇ ਮੇਰਾ, ਐਸੀ ਤੈਸੀ ਕਰਾਤੀ ਇਹਨੇ ਮੇਰੀ ਤਾਂ ਐਸੀ ਤੈਸੀ ਕਰਾਤੀ ਇਹਨੇ।
ਤਾਈ ਸਾਰੀ ਜਗ੍ਹਾ ਧੱਕੇ ਖਾਂਦਾ ਮਰਦਾ ਹੈ। ਐਵੇਂ ਕਹਿੰਦਾ ਨਾ, ਕਹਿੰਦਾ ਮੈਂ ਸਾਰੇ ਪਾਣੀ ਵਾਲ ਕੋਲ ਕੰਮ ਕੀਤਾ ਹੈ। ਟੱਟੂ ਮੈਂ ਕੰਮ ਕੀਤਾ ਮਰਦਾ ਸੰਦਾ ਮੇਰੇ ਕੋਲ ਕੁਝ ਹੋਰ ਇੱਕ ਜਣ ਕੋ ਟੇਕ ਕੇ ਕੰਮ ਕਰ ਲਵੇ।
ਯਾਰ, ਜਿੱਦਾਂ ਕਿਸੇ ਦਾ ਨੁਕਸਾਨ ਨਹੀਂ ਹੋਇਆ ਜਿੰਨਾ ਉਹ ਤਾਂ ਭਰਾਵਾ ਜਿਨ੍ਹਾਂ ਦਾ ਜਵਾਕ ਗਿਆ ਹੋਵੇ, ਉਹ ਕਾਰਵਾਈ ਕਰਨਗੇ ਜਿਨ੍ਹਾਂ ਦੇ ਹੋਈ ਹੈ।
ਸਾਰੇ ਕੋ ਧੱਕੇ ਖਾਂਦਾ ਤਾਂ ਇੱਕ ਜਣ ਕੋ ਕੰਮ ਕਰ ਮਰ ਲਵੇ,
ਉਹਦੇ ਤਾਂ ਨਹੀਂ ਸੱਟ ਵੱਜੀ?
ਉਹਦਾ ਉਹ ਪਿਓ।
ਜੇ ਕੰਮ ਕਰਨ ਜੋਗੀ ਹੋਵੇ ਤਾਂ।
ਚੌਦਾ ਆ ਰਿਹਾ ਐਨੇ ਐਨੇ ਆਇਆ ਐਨੇ ਐਨੇ ਆਇਆ।
ਯਾਰ, ਤੇ ਤੈਨੂੰ ਅਕਲ ਨਹੀਂ? ਗੱਲ ਸੁਣ ਅੰਕਲ, ਮੇਰੀ ਗਲਤੀ ਨਹੀਂ ਕੀ ਬਾਈ। ਲਾਇਸੈਂਸ ਹੈਗਾ? ਲਾਇਸੈਂਸ ਹੈਗਾ?
ਹਾਂ,
ਲਾਇਸੈਂਸ ਵਿਖਾ ਮੈਨੂੰ, ਲਾਇਸੈਂਸ ਵਿਖਾ।
ਕੱਢ ਲਾਇਸੈਂਸ, ਕਰ ਕਰ ਕਾਰਵਾਈ ਕਰ, ਫੋਨ ਕਰ ਤੂੰ ਫੋਨ।
ਲੈ ਮੈਂ ਲਾਉਣਾ ਸੈਲਫ ਵਾਲੇ ਨੂੰ ਫੋਨ। ਵਿਖਾਓ ਬਾਈ ਜੀ, ਬੱਚਿਆਂ ਦੇ ਕੰਮ ਲਾਇਸੈਂਸ ਹੈਗਾ ਕਿ ਨਹੀਂ ਇਹਨਾਂ ਕੋਲੇ?
ਪਰਚਾ ਤਾਂ ਦੇਣਾ ਹੀ ਦੇਣਾ ਹੈ। ਮਾਲਕ ਕਹੀ ਜਾਂਦਾ, ਪਰਚਾ ਤਾਂ ਕਰਨਾ ਹੀ ਕਰਨਾ ਹੈ।
ਹੂੰ ਇਹ ਤੁਹਾਡਾ ਬੱਚਾ ਸੀਗਾ ਜਿਹਦੇ ਸੱਟ ਵੱਜੀ ਏ?
ਨਹੀਂ, ਇਹਨਾਂ ਦਾ ਬੱਚਾ ਨਾਲ ਸੀਗਾ ਜੀ, ਬੱਚਾ ਇਹਨਾਂ ਦਾ ਹੈ।
ਨਾਲ? ਅੱਛਾ, ਬੱਚਾ ਇਹਨਾਂ ਦਾ ਹੈਗਾ।
ਬੱਚਾ ਇਹਨਾਂ ਦਾ ਜੀ, ਇੱਥੇ ਹੋਈ ਗੱਲ।
ਵੀਰੇ, ਕੀ ਨਾਂ ਤੁਹਾਡਾ?
ਬਾਈ ਜੀ, ਲਾਇਸੈਂਸ ਦੇ ਜਾਂਦਾ
ਮੇਰਾ ਹਰਪ੍ਰੀਤ ਹੈ ਭਤੀਜਾ ਮੇਰਾ।
ਜੀ।
ਹੋਰ ਕੀ ਯਾਰ, ਲੈ ਜਾਓ ਯਾਰ ਇਹਨੂੰ, ਫੜ ਕੇ ਲੈ ਜਾਓ।
ਲੱਤ ਤੇ ਲੱਗੀ ਆ ਸੱਟ, ਸਾਨੂੰ ਤਾਂ ਫੋਨ ਆਇਆ ਸੀ ਤਾਂ ਆਏ ਹੁਣੇ।
ਉਹ ਕੁੜੀ ਦੇ ਚੱਕਰਾਂ ਸਾਰਾ ਸਿਆਪਾ ਹੈਗਾ।
ਅੱਛਾ, ਇਹ ਇਹਨੇ ਫੋਨ ਲਾਇਆ ਸੀ ਕੰਮ ਤੇ?
ਡਰਾਈਵਰ ਨੇ ਫੋਨ ਕੀਤਾ, ਚੱਕ ਕੇ ਲੈ ਕੇ ਆਣਾ, ਭੱਜ ਗਿਆ ਆਟੋ ਵਾਲਾ ਡਰਾਈਵਰ ਫਿਰ।
ਅਸੀਂ ਇਹਨੂੰ ਪੰਦਰਾਂ ਫੋਨ ਕੀਤੇ ਐਕਸੀਡੈਂਟ ਤੋਂ ਪਹਿਲਾਂ, ਸਾਡਾ ਫੋਨ ਨਹੀਂ ਇਹਨੇ ਚੱਕਿਆ।
ਜੀ। ਕਿੰਨੇ ਕਿੰਨੇ
ਬੱਚੇ ਦਾ ਖੂਨ ਬਾਹਰ ਨਿਕਲਿਆ, ਲ- ਲੱਤ ਸਾਰੀ ਐਕਸਰੇ ਹੋ ਰਹੇ ਨੇ।
ਸਾਡੀ ਗੱਡੀ ਦਾ ਵੀ ਕਬਾੜਾ ਕਰਕੇ ਰੱਖਦਾ ਫੜ ਕੇ ਉਧਰ ਵੱਖਰਾ ਕਰ ਦਿੱਤਾ।
ਅੱਛਾ ਅੱਛਾ, ਕਿੱਥੇ ਲੈ ਕਿਹੜੇ ਡਾਕਟਰ ਕੋਲ ਲੈ ਕੇ ਗਏ ਆ?
ਹਾਂਜੀ, ਅਨਮੋਲ ਗਰੋਵਰ ਦੇ,
ਕਿਹੜੇ ਡਾਕਟਰ ਕੋਲ ਲੈ ਕੇ ਗਏ ਆ? ਕਿਹੜੇ ਸਕੂਲ ਦਾ ਬੱਚਾ ਹੈਗਾ ਸੀ?
ਅੰਮ੍ਰਿਤ ਮਾਡਲ ਸਕੂਲ ਦਾ ਜੀ।
ਆਟੋ ਵਿੱਚ ਵੀ ਖੂਨ ਡੁੱਲਿਆ ਪਿਆ।
ਚਾਲੀ ਫੁੱਟ ਸੜਕ ਦੇ ਉੱਤੇ
ਅਸੀਂ ਇਸ ਕਰਨਾ ਦਾ ਆਰਓ ਵੇਚਣ ਲਾਇਆ ਹੈ। ਸ਼ਹਿਰ ਦੇ ਸਾਰੇ ਪ੍ਰਾਪਰਟੀ ਡੀਲਰ ਨੂੰ ਪਤਾ ਹੈ ਕਿ ਮਾਫੀਆ ਸਿਰੇ ਆਰਓ ਵੇਚਣ ਨੂੰ ਫਿਰਦੇ ਨੇ ਆਦੇ, ਕਿਉਂ?
ਇਹਨਾਂ ਮਜ਼ਦੂਰਾਂ ਕਰ, ਲੇਬਰ ਕਾਰਨ
ਲੇਬਰ ਕਰਕੇ ਸਾਡੇ ਕੋਲ ਆਰਓ
ਹੂੰ ਅੱਛਾ, ਤੁਹਾਡਾ ਆਰਓ ਹੈ, ਤੁਹਾਡੇ ਕੋਲ ਲੱਗਿਆ ਮੁੰਡਾ?
ਮੇਰਾ ਤਰੇਹਠ ਲੱਖ ਰੁਪਏ ਗਿਆ ਤੇ ਮੈਂ ਕਹਿੰਦਾ ਮੈਨੂੰ ਤਰਤਾਲੀ ਲੱਖ ਰੁਪਏ ਮੈਂ ਅੱਜੇ ਵੇਚ ਦੇਵਾਂ ਇਹਨਾਂ ਦੇ ਕਾਰਨ, ਲੇਬਰ ਦੇ ਕਾਰਨ।
ਮਾਲਕ ਕੋਲ ਲੱਗਣ ਦਾ ਫਾਇਦਾ।
ਚਾਰ ਦਿਨ ਪਹਿਲਾਂ ਆਟੋ ਉਲਟਾਇਆ ਇੱਥੋਂ ਟਿੱਬਾ ਹੋਇਆ ਪਿਆ,
ਕੀ ਮਾਲਕ ਹੈ?
ਉਹ ਬਾਈ ਸਾਰੇ ਦੱਸੀ ਜਾਂਦੇ ਨੇ, ਉਹ ਪਰਲਾ ਸਾਈਡ ਤੇ ਹੀ ਸੀਗਾ ਯਾਰ।
ਇਹਨਾਂ ਕਦੋਂ ਉਲਟਾਇਆ ਨੇ?
ਬਾਈ, ਮੈਂ ਕਹਿੰਦਾ ਕੈਮਰਾ ਚੈੱਕ ਕਰ ਲੈ
ਓ ਯਾਰ, ਮੌਕੇ
ਸਾਲਾ ਤੀਹ
ਬਈ ਯਾਰ।
ਵਾਲੇ ਬੰਦੇ ਤਾਂ
ਫੁੱਟ ਸੜਕ ਤੇ ਆਟੋ ਕਿਵੇਂ ਆਟੋ ਕਿਵੇਂ ਉਲਟ ਗਿਆ?
ਸਹੀ ਗੱਲ ਹੈ।
ਤੀਹ ਫੁੱਟ ਸੜਕ ਰੋਇਲ ਸਿਟੀ ਦੀ ਇੱਕ ਨੰਬਰ ਗਲੀ।
ਇੰਨੀ ਸਪੀਡ ਤੇ ਮੇਰੀ ਗੱਲ ਸੁਣ, ਹੋਏਗਾ ਸੀ ਆਟੋ ਬਾਈ ਮੈਂ।
ਅਸੀਂ ਲੇਬਰ ਕਰਨ ਦੁਖੀ ਮਜਬੂਰੀ ਹੈ ਮਾਇਆ।
ਇਹ ਕਹਿੰਦੇ ਜਵਾਕਾਂ ਦਾ ਜਵਾਕਾਂ ਦਾ
ਇੱਕ ਲੇਬਰ ਵਾਲੇ ਮਿਲਦੇ ਮਰਦੇ ਨਹੀਂ ਗੇ, ਮਜਬੂਰੀ ਹੈ। ਪਤਾ ਕਿ ਆਰੋ ਵਿੱਚ ਫਿਰਦੇ ਕਿਸ ਕਰਕੇ? ਲੇਬਰ ਕਰਕੇ। ਪੁੱਛੋ ਇਹਨਾਂ ਨੂੰ ਯਾਰ, ਤੇ ਸਾਰੇ ਪ੍ਰਾਪਰਟੀ ਡੀਲਰ ਨੂੰ ਪਤਾ ਹੈ।
ਉਹ ਤੇਰੀ ਵੀ ਯਾਰ ਗਲਤੀ ਹੋ ਗਈ, ਜਵਾਕਾਂ ਦਾ ਵਾਹਣ ਤਾਂ ਕਰਤਾ ਨਾ ਯਾਰ।
ਤੇ ਹੋਰ ਕੀ,
ਚਲੋ, ਉਹ ਤਾਂ ਕੋਈ ਨਹੀਂ, ਜਦੋਂ ਫਿਰ ਜਦੋਂ ਹੋਰ ਗ- ਗਲਤ ਮਾਲਕ ਆ ਤੇਰਾ ਇਹ ਜਵਾਕ
ਸਾਰਾ ਸੱਤ ਦੋ ਰੁਪਏ ਕੈਨੀ ਬਚਦੀ, ਸਿਰਫ ਦੋ ਰੁਪਏ ਪਾਣੀ ਦੀ ਕੈਨੀ। ਸਾਲਾ ਕਬਾੜਾ ਕਰਕੇ ਰੱਖ ਦਿੱਤਾ ਫੜ ਕੇ।
ਮੈਡਮ ਹੈਗੇ ਉਹਦੇ ਬਿਆਨ। ਟੀਵੀ ਕਿੱਥੇ ਲੱਗੇ ਹੋਏ ਨੇ?
ਚੱਲਦੇ ਬੇਟਾ।
ਬੇਟਾ, ਕੀ ਗੱਲ ਹੋਈ ਸੀ?
ਅਸੀਂ ਚੱਲੇ ਸੀ ਤੇ ਅਹ, ਉਹ ਬੱਚਾ ਜਿਹਦੇ ਸੱਟ ਵੱਜੀ ਆ, ਉਹ ਸਾਈਡ ਤੇ ਬੈਠਾ ਸੀ।
ਹਾਂ। ਜੀ।
ਪਤਾ ਨਹੀਂ ਕਿਵੇਂ ਟੱਕਰ ਹੋ ਗਈ ਤੇ ਉਹ ਸਰੀ ਆਉਂਦੇ ਐਵੇਂ ਚੀਰ ਕਰਕੇ ਗਿਆ।
ਹੂੰ। ਅੱਛਾ, ਵੇ ਸਰੀਆ।
ਤੇ ਉਹ ਹਾਂ, ਤੇ ਉਹ ਡਿੱਗ ਗਿਆ।
ਹੂੰ।
ਟੱਕਰ ਹੋਈ, ਸਾਰੇ ਬੱਚੇ ਇੱਕ ਦੂਜੇ ਦੇ ਉੱਤੇ ਡਿੱਗ ਡੁੱਗੇ।
ਹੂੰ।
ਫਿਰ ਉਹ, ਅਹ, ਲੈ ਕੇ ਗਏ ਉਹਨੂੰ ਉੱਥੇ ਡਾਕਟਰ, ਹੁਣ ਡਾਕਟਰ ਕੋਲ।
ਹੂੰ। ਕਿਹੜਾ ਸਕੂਲ ਹੈ ਬੇਟਾ ਤੁਹਾਡਾ?
ਅੰਮ੍ਰਿਤ ਮਾਡਲ।
ਕਿਹੜੇ ਸਕੂਲ ਕਲਾਸ 'ਚ ਪੜ੍ਹਦੇ ਹੋ?
ਫੋਰਥ।
ਕੀ ਗੱਲ ਕੀ ਹੋਈ ਏ?
ਸਰ, ਮੈਨੂੰ ਵੀ ਨਹੀਂ ਪਤਾ ਹਾਲੇ ਤੱਕ ਨਾ।
ਜੀ।
ਬਾਕੀ ਸਕੂਲ ਜਾ ਕੇ ਪਤਾ ਲੱਗੇਗਾ।
ਨਹੀਂ, ਤੁਹਾਡੇ ਸਕੂਲ ਦੇ ਬੱਚੇ ਹੈਗੇ ਸੀਗੇ?
ਹਾਂਜੀ ਸਰ, ਅੰਮ੍ਰਿਤ ਮਾਡਲ ਸਕੂਲ ਦੇ।
ਤੇ ਆਟੋ ਤੇ ਸੀਗੇ ਬੱਚੇ ਕਹਿੰਦੇ?
ਨਹੀਂ ਸਰ, ਦੂਜੀ ਆਟੋ ਤੇ ਸੀ।
ਅੱਛਾ।
ਮੈਂ ਤਾਂ ਸਕੂਲੋਂ ਘਰੇ ਜਾ ਰਹੀ ਹਾਂ ਤੇ ਰਸਤੇ 'ਚ ਵੇਖਿਆ ਬੱਚਿਆਂ ਦੇ ਐਵੇਂ ਕੁਝ ਵੱਜੀ ਹੈ।
ਹਾਂ, ਕਿੰਨੀ ਕੁ ਸੱਟ ਬੱਚੀ ਬੱਚੇ ਦੇ?
ਸਰ, ਪਤਾ ਨਹੀਂ ਹੁੰਦਾ, ਮੈਂ ਆਪ ਨਹੀਂ ਵੇਖਿਆ ਹਲੇ।
ਜੀ।
ਅੱਜ ਸਰ ਸਕੂਲ ਦੇ ਸਟਾਫ ਹੈਗੇ ਕੁਝ, ਉਹਨਾਂ ਨੇ ਦੱਸਿਆ ਮੈਨੂੰ।
ਜੀ। ਵੀਰੇ, ਕੀ ਨਾਂ ਹੈ ਤੁਹਾਡਾ?
ਅਨਮੋਲ ਜੀ।
ਇਹ ਤੁਹਾਡਾ ਸਕੂਲ ਕਿਹੜਾ ਸੀਗਾ?
ਅੰਮ੍ਰਿਤ ਮਾਡਲ ਜੀ।
ਤੇ ਤੁਹਾਡੇ ਸਕੂਲ ਦੇ ਬੱਚੇ ਸੀ? ਕਿੰਨੇ ਬੱਚੇ ਹੈਗੇ ਸੀ ਆਟੋ ਦੇ ਵਿੱਚ?
ਇਹ ਹੈਗੇ ਆ ਜੀ ਦਸ ਤੋਂ ਬਾਰਾਂ ਬੱਚੇ ਹੋਣਗੇ।
ਅੱਛਾ, ਤੇ ਕੀ ਨਾਂ ਬੱਚੇ ਜਿਹਦੇ ਸੱਟ ਵੱਜੀ ਏ?
ਏਕਮ ਕਹਿ ਰਹੇ, ਏਕਮ।
ਕਿਹੜੀ ਕਲਾਸ ਦਾ ਬੱਚਾ ਸੀਗਾ ਜੀ?
ਇਹ ਤਾਂ ਮੈਨੂੰ ਵੀ ਨਹੀਂ ਪਤਾ, ਕਿਉਂਕਿ ਨਾ ਮੈਨੂੰ ਫੋਨ ਆਇਆ ਤਾਂ ਮੈਂ ਨਾਲ ਦੀ ਨਾਲ ਇੱਥੇ ਆਇਆ।
ਹੂੰ ਕਿੰਨੀ ਕੁ ਸੱਟ ਵੱਜੀ, ਪਤਾ ਲੱਗਾ ਹੈ?
ਸੱਟ ਕਹਿ ਰਹੇ ਆ ਜੀ ਕਾਫੀ ਵੱਜੀ ਹੈ, ਪਰ ਮੈਂ ਤਾਂ ਖੁਦ ਹੁਣ ਪਹੁੰਚਿਆ ਤਾਂ ਉਹਨੂੰ ਲੈ ਕੇ ਗਏ ਸੀ।
ਅੱਛਾ, ਨਹੀਂ, ਟੀਚਰ ਇੱਥੇ ਪਹੁੰਚ ਚੁੱਕਿਆ ਮੌਕੇ ਤੇ।
ਹਾਂਜੀ ਹਾਂਜੀ।
ਠੀਕ। ਕਿੱਥੇ ਐਕਸੀਡੈਂਟ ਕਿੱਥੇ ਹੋਇਆ, ਕਿਹੜੀ ਜਗ੍ਹਾ?
ਆਹ ਟਾਵਰ ਦੇ ਨਾਲ ਆ, ਮਾਧਵ ਨਗਰੀ ਦੇ ਬਾਹਰ ਦੀ ਜਗ੍ਹਾ ਜੀ।
ਠੀਕ। ਠੀਕ। ਕੀ ਨਾਂ ਤੁਹਾਡਾ?
ਅਨਮੋਲ।
ਆ ਵੇਖੋ, ਬੱਚੇ ਰੋਜ਼ਾਨਾ ਆਉਂਦੇ ਆ ਜੀ। ਇਹ ਤਾਂ ਇਹਨਾਂ ਦੇ ਕੋਲ ਵੀ ਲਾਇਸੈਂਸ ਹੀ ਹੈ ਨਹੀਂ ਇਹਨਾਂ ਕੋਲੇ ਆਪਦਾ। ਲਾਇਸੈਂਸ ਹੋਵੇ ਤਾਂ ਤਾਂ ਹੀ ਆ।
ਅੰਦਰ ਹੀ ਵਿਚਾਰੇ। ਮੈਂ ਮੈਂ ਚਾਈ ਸਾਰੀ ਦੇ ਧੱਕੇ ਖਾਂਦਾ ਮਰਦਾ, ਐਵੇਂ ਕਹਿੰਦਾ ਨਾ, ਕਹਿੰਦਾ ਮੈਂ ਸਾਰੇ ਪਾਣੀਆਂ ਕੋਲ ਕੰਮ ਕੀਤਾ ਹੈ। ਤੂੰ ਇਹ ਕੰਮ ਕੀਤਾ ਮਰਦਾ ਸੰਦਾ ਮੇਰੇ ਕੋਲ ਇੱਕ ਜਣੇ ਤੋਂ ਤੇਰੇ ਕੋਲ ਕੰਮ ਕਰ ਲੈ, ਸਾਰੇ ਨੂੰ ਧੱਕੇ ਖਾਂਦਾ ਤਾਂ ਇੱਕ ਜਣੇ ਕੋਲ ਕੰਮ ਕਰ ਮਰ ਲਿਆ। ਜੇ ਕੰਮ ਕਰਨ ਜੋਗੀ ਹੋਵੇ ਤਾਂ।
ਲਾਇਸੈਂਸ ਹੈਗਾ, ਲਾਇਸੈਂਸ ਹੈਗਾ, ਲਾਇਸੈਂਸ ਹੈਗਾ ਮੈਨੂੰ।